ਸਾਰੇ ਦੋਸਤਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੈ ਹਿੰਦ। ਕਿੱਦਾਂ ਹੋ ਸਾਰੇ? ਠੀਕ ਠਾਕ ਹੋ? ਉਮੀਦ ਹੈ ਤੁਸੀਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਇੱਕ ਟੌਪਿਕ ਚੱਕਿਆ ਤੁਹਾਡਾ ਕਮਾਂਡੋ ਦਾ, ਠੀਕ ਹੈ। ਤੇ ਉਹ ਟੌਪਿਕ ਦੇ ਵਿੱਚ ਮੈਨੂੰ ਇਹ ਕੁਐਸਚਨ ਕੀਤਾ ਗਿਆ ਸੀ ਵੀ ਜਿਹੜੀ ਕਮਾਂਡੋ ਫੋਰਸ ਆ, ਠੀਕ ਹੈ, ਉਹ ਤਾਂ ਜੀ ਪੀਏਪੀ ਦੀ ਮਤਲਬ ਕਿ ਹੈਗੀ ਆ, ਤੇ ਤੇ ਜਿਹੜੀ ਡਿਸਟ੍ਰਿਕਟ ਪੁਲਿਸ ਵਾਲੇ ਤੁਸੀਂ ਕਹਿ ਦਿੰਦੇ ਵੀ ਡਿਸਟ੍ਰਿਕਟ ਪੁਲਿਸ ਵਾਲੇ ਵੀ ਕਮਾਂਡੋ ਕਰਦੇ ਆ, ਮਤਲਬ ਕਮਾਂਡੋ ਹੁੰਦੇ ਆ, ਵੀ ਉਹ ਡਿਸਟ੍ਰਿਕਟ ਪੁਲਿਸ ਵਾਲੇ ਕਿੱਦਾਂ ਕਮਾਂਡੋ ਹੋ ਸਕਦੇ ਆ, ਵੀ ਇਹਦਾ ਮਤਲਬ ਕਿ ਪੀਏਪੀ ਦੇ ਅੰਡਰ ਆਉਂਦੀ ਜਿਹੜੀ ਕਮਾਂਡੋ ਫੋਰਸ ਹੁੰਦੀ ਆ। ਤਾਂ ਉਹ ਜਿਹੜਾ ਤੁਹਾਡਾ ਡਾਊਟ ਆ, ਮੈਂ ਉਹ ਕਲੀਅਰ ਕਰਨ ਲੱਗਾ ਅੱਜ ਕਿ ਕਮਾਂਡੋ ਮਤਲਬ ਫੋਰਸ ਤੇ ਕਮਾਂਡੋ ਕੋਰਸ ਦੇ ਵਿੱਚ ਕੀ ਅੰਤਰ ਹੁੰਦਾ, ਕਮਾਂਡੋ ਕੋਰਸ ਤੇ ਕਮਾਂਡੋ ਫੋਰਸ। ਤੇ ਵੀਡੀਓ ਧਿਆਨ ਨਾਲ ਦੇਖਿਓ, ਸਾਰੀ ਦੇਖਿਓ, ਜੇ ਤੁਹਾਨੂੰ ਇਸ ਚੀਜ਼ ਬਾਰੇ ਡਾਊਟ ਹੈ ਤਾਂ ਉਹ ਤੁਹਾਡਾ ਕਲੀਅਰ ਹੋ ਜਾਊਗਾ, ਠੀਕ ਆ। ਤੁਹਾਨੂੰ ਪਤਾ ਲੱਗ ਜਾਊਗਾ ਵੀ ਕਮਾਂਡੋ ਮਤਲਬ ਕੀ ਚੀਜ਼ ਆ। ਤੇ ਉਮੀਦ ਹੈ ਕਿ ਤੁਸੀਂ ਵੀਡੀਓ ਚੰਗੀ ਤਰ੍ਹਾਂ ਦੇਖੋਗੇ ਤਾਂ ਕਿ ਤੁਹਾਡਾ ਡਾਊਟ ਜਿਹੜਾ ਕਲੀਅਰ ਹੋ ਸਕੇ। ਤੇ ਸ਼ੁਰੂ ਕਰਦੇ ਬਿਨਾਂ ਕਿਸੇ ਦੇਰੀ। ਤੇ ਇਸੇ ਤਰ੍ਹਾਂ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਕਰਦੇ ਕਰੋ, ਸਪੋਰਟ ਕਰਦੇ ਰਹੋ ਤੇ ਆਪਣੇ ਛੋਟੇ ਭੈਣ ਭਰਾਵਾਂ ਤੱਕ ਪਹੁੰਚਾ ਦਿਆ ਕਰੋ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਵੀ ਜਿਹੜੀ ਹੈ ਜਾਣਕਾਰੀ ਹੋਵੇ ਕਿ ਮਤਲਬ ਕਿ ਜਿਹੜੀ ਜੇ ਪੁਲਿਸ ਅਫਸਰ ਬਣਨਾ ਅਸੀਂ ਤਾਂ ਇਹਦੇ ਵਿੱਚ ਮਤਲਬ ਕਿ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਆ ਉਹ ਰਸਤੇ ਨੇ, ਠੀਕ ਆ। ਤਾਂ ਸ਼ੁਰੂ ਕਰਦੇ ਹਾਂ ਫਿਰ। ਤੇ ਮੈਂ ਗੱਲ ਦੱਸਣੀ ਚਾਹੂੰਗਾ ਕਿ ਜਿਹੜੀ ਕਮਾਂਡੋ ਦਾ ਨੰਬਰ, ਜਿੱਦਾਂ ਕਹਿ ਦਈਏ ਆਪਾਂ ਪੀਏਪੀ ਆ, ਆਈਆਰਬੀ ਆ, ਕਮਾਂਡੋ ਆ, ਇਹ ਪੰਜਾਬ ਆਰਮਡ ਪੁਲਿਸ ਦੇ ਸਬ ਵਿੰਗ ਨੇ, ਮਤਲਬ ਇੱਕ ਜਿਵੇਂ ਕਹਿ ਸਕਦੇ ਟੀਮਾਂ ਬਣੀਆਂ ਹੋਈਆਂ ਨੇ, ਬਟਾਲੀਅਨਸ ਨੇ, ਠੀਕ ਹੈ ਜੀ। ਤਾਂ ਇਹਨਾਂ ਦੇ ਜਿੱਦਾਂ ਕਿ ਆਪਣੇ ਬੈਲਟ ਨੰਬਰ ਹੁੰਦੇ ਆ ਵੀ ਇਹ ਮੁਕਤਸਰ ਦਾ ਨੰਬਰ ਆ ਜੀ, ਇਹ ਫਰੀਦਕੋਟ ਦਾ ਨੰਬਰ ਆ, ਮਤਲਬ ਕਿਸੇ ਵੀ ਮੁਲਾਜ਼ਮ ਦਾ ਉਹ ਬੈਲਟ ਨੰਬਰ ਤੋਂ ਹੀ ਉਹਦੀ ਪਛਾਣ ਹੁੰਦੀ ਹੈ ਵੀ ਉਹਦਾ ਬੈਲਟ ਨੰਬਰ ਕਿੰਨਾ ਤੇ ਕਿਹੜੇ ਜ਼ਿਲ੍ਹੇ ਦਾ ਨੰਬਰ ਆ, ਠੀਕ ਹੈ ਜੀ। ਜਿੱਦਾਂ ਕਿ ਮੋਗਾ, ਮੋਗਾ ਦਾ ਮਤਲਬ ਉਹਨਾਂ ਦੀ ਲਿਖਿਆ ਹੋਊਗਾ ਨਾਮ, ਫਿਰ ਮਤਲਬ ਬੈਲਟ ਨੰਬਰ, ਪਿੱਛੇ ਅਬਲੀਕ ਪਾ ਕੇ ਮੋਗਾ ਲਿਖਿਆ ਹੋਊਗਾ। ਜੇ ਮੁਕਤਸਰ ਦਾ ਨੰਬਰ ਆ, ਨਾਮ ਹੋਊਗਾ ਬੰਦੇ ਦਾ, ਮਤਲਬ ਜੇ ਲੇਡੀ ਕਾਂਸਟੇਬਲ ਲੇਡੀ ਦਾ, ਠੀਕ ਆ, ਤੇ ਉਹਦਾ ਮਤਲਬ ਕਿ ਨਾਮ ਤੋਂ ਪਿੱਛੇ ਬੈਲਟ ਨੰਬਰ, ਬੈਲਟ ਨੰਬਰ ਤੋਂ ਪਿੱਛੇ ਜ਼ਿਲ੍ਹਾ। ਤਾਂ ਇਦਾਂ ਉਹਨਾਂ ਦੀ ਜਿਹੜੀ ਪਛਾਣ ਹੁੰਦੀ ਹੈ ਵੀ ਕਿਹੜੇ, ਪਤਾ ਲੱਗ ਜਾਂਦਾ ਵੀ ਬੰਦਾ ਕਿਹੜੇ ਜ਼ਿਲ੍ਹੇ ਤੋਂ, ਮਤਲਬ ਕਿ ਕਿਹੜੇ ਜ਼ਿਲ੍ਹੇ 'ਚ ਡਿਊਟੀ ਕਰਦਾ, ਕਿਹੜੇ ਜ਼ਿਲ੍ਹੇ ਦਾ ਨੰਬਰ ਹੈ ਇਹਦਾ, ਠੀਕ ਆ। ਆਉਣ ਵਾਲੇ ਦਿਨਾਂ ਵਿੱਚ ਤੁਹਾਨੂੰ ਨੰਬਰ ਜਦੋਂ ਬੈਲਟ ਨੰਬਰ ਮਿਲਣਗੇ, ਤੁਹਾਨੂੰ ਪਤਾ ਲੱਗ ਜੂਗਾ ਵੀ ਕੀ ਚੀਜ਼ ਹੁੰਦੀ ਹੈ। ਤਾਂ ਉਸੇ ਤਰ੍ਹਾਂ ਹੀ ਜਿੱਦਾਂ ਕਿ ਆਈਆਰਬੀ ਦਾ ਨੰਬਰ ਹੁੰਦਾ, ਆਈਆਰਬੀ ਦਾ ਬੈਲਟ ਨੰਬਰ, ਪੀਏਪੀ ਦਾ ਬੈਲਟ ਨੰਬਰ ਹੋ ਗਿਆ, ਠੀਕ ਆ, ਤੇ ਜਾਂ ਆਪਣਾ ਕਮਾਂਡੋ ਦਾ ਹੋ ਗਿਆ, ਠੀਕ ਆ, ਜਿੱਦਾਂ second commando, first commando, third commando ਇਦਾਂ, ਠੀਕ ਆ, ਉਹਦਾ ਬੈਲਟ ਨੰਬਰ ਹੁੰਦਾ। ਤੇ ਉਸ ਤੋਂ ਬਿਨਾਂ ਜਿੱਦਾਂ ਕਿ ਕਮਾਂਡੋ ਕੋਰਸ, ਹੁਣ ਇਹ ਤਾਂ ਹੋ ਗਈ ਸੀ ਫੋਰਸ, ਠੀਕ ਹੈ, ਮੈਂ ਫੋਰਸ ਬਾਰੇ ਤੁਹਾਨੂੰ ਦੱਸਤਾ ਵੀ ਫੋਰਸ ਕੀ ਚੀਜ਼ ਆ। ਹੁਣ ਗੱਲ ਇਹ ਸੀ ਵੀ ਕਮਾਂਡੋ, ਤਾਂ ਕਮਾਂਡੋ ਜਿਹੜਾ ਕੋਰਸ ਆ ਉਹ ਜ਼ਿਲ੍ਹਾ ਪੁਲਿਸ ਵੀ ਕਰਦੀ ਆ ਔਰ ਪੰਜਾਬ ਆਰਮਡ ਪੁਲਿਸ ਵੀ ਕਰਦੀ ਹੈ, ਠੀਕ ਹੈ। ਜਦੋਂ ਆਪਣੀ ਬੇਸਿਕ ਕਲੀਅਰ ਹੋ ਜਾਂਦੀ ਨਾ, ਮਤਲਬ ਜਦੋਂ ਤੁਸੀਂ ਬੇਸਿਕ ਕਲੀਅਰ, ਜਦੋਂ ਹੁਣ ਜਿੱਦਾਂ ਕਿ ਅਸੀਂ ਮੈਂ ਬੇਸਿਕ ਕਲੀਅਰ ਕੀਤੀ ਹੋਈ ਆ, ਬੇਸਿਕ ਟ੍ਰੇਨਿੰਗ ਡਿਸਟ੍ਰਿਕਟ ਕੇਡਰ ਦੀ ਮੈਂ ਕਲੀਅਰ ਕੀਤੀ ਹੋਈ ਹੈ, ਜਿਨ੍ਹਾਂ ਨੇ ਜਿਨ੍ਹਾਂ ਦਾ ਆਰਮਡ ਦਾ ਨੰਬਰ ਸੀ ਉਸ ਸਮੇਂ ਉਹਨਾਂ ਨੇ ਆਰਮਡ ਦੀ ਜਿਹੜੀ ਹੈਗੀ ਆ ਉਹ ਬੇਸਿਕ ਟ੍ਰੇਨਿੰਗ ਜਿਹੜੀ ਆ ਉਹ ਕਲੀਅਰ ਕੀਤੀ ਹੋਈ ਆ। ਤਾਂ ਬੇਸਿਕ ਟ੍ਰੇਨਿੰਗ ਕਲੀਅਰ ਕਰਨ ਤੋਂ ਬਾਅਦ ਮਹਿਕਮਾ ਜਿਹੜਾ ਉਹਨਾਂ ਨੂੰ ਕਮਾਂਡੋ ਕਰਨ ਲਈ ਭੇਜਦਾ, ਕਮਾਂਡੋ ਕੋਰਸ ਕਰਨ ਲਈ ਭੇਜਦਾ, ਜਿਹਦੇ ਕੇ ਵਿੱਚ ਵੈਪਨਸ, ਬਹੁਤ ਜ਼ਿਆਦਾ ਵੈਪਨਸ ਬਾਰੇ ਜਿਹੜੀ ਜਾਣਕਾਰੀ ਉਹ ਦਿੱਤੀ ਜਾਂਦੀ ਹੈ ਉਹਨਾਂ ਨੂੰ, ਮਤਲਬ ਉਹਨਾਂ ਦੀ ਖੋਲ ਜੋੜ ਹੋ ਗਈ, ਮਸਕਟਰੀ, ਠੀਕ ਆ, ਉਹਨਾਂ ਨੂੰ ਮਤਲਬ ਉਹਨਾਂ ਨੂੰ ਚਲਾ ਕੇ ਮਤਲਬ ਉਹਨੂੰ ਫਾਇਰਿੰਗ ਕਰਦੇ ਨੇ ਉਹ, ਠੀਕ ਆ। ਤਾਂ ਉਹ ਜਿਹੜਾ ਆਲਮੋਸਟ ਜਿੱਦਾਂ ਕਹਿੰਦੇ ਇੱਕ ਆਰਮੀ ਵਾਲੀ ਫੀਲਿੰਗ ਆਉਂਦੀ ਆ ਉਹਦੇ ਵਿੱਚ, ਠੀਕ ਆ, ਆਰਮੀ ਵਾਲੀ ਡਰੈਸ ਪਾਈ ਹੁੰਦੀ ਆ ਉਹਦੇ ਵਿੱਚ ਸਾਰਾ ਕੁਝ, ਮਤਲਬ ਜਿੱਦਾਂ ਵੀ ਜੰਗਲ ਸ਼ੂਜ਼ ਹੋ ਗਏ, ਠੀਕ ਆ, ਤੁਹਾਡੀ ਪੱਗ ਆ, ਤੁਹਾਡਾ ਮਤਲਬ ਡਰੈਸ ਅਪ ਜਿਹੜਾ ਪੂਰਾ ਆਰਮੀ ਵਾਲਾ ਹੋਊਗਾ, ਠੀਕ ਆ। ਤੇ ਉਹਦੇ ਵਿੱਚ ਮਤਲਬ ਜਿਹੜਾ ਮੈਂ ਕਹਿੰਦਾ ਵੈਪਨ ਅਣਗਿਣਤ ਨੇ ਉਹਦੇ ਵਿੱਚ, ਠੀਕ ਹੈ, ਜਿਹੜੀ ਜਿਹਦੇ ਬਾਰੇ ਤੁਹਾਨੂੰ ਜੇ ਬੰਦਾ ਕੋਈ ਵੈਪਨ ਜ਼ਿਆਦਾ ਮਤਲਬ ਕਿ ਜਾਣਨ ਦਾ ਸ਼ੌਕੀਨ ਆ, ਵੈਪਨ ਦਾ ਉਹਨੂੰ ਸ਼ੌਂਕ ਆ, ਤਾਂ ਉਹਨੂੰ ਜ਼ਰੂਰ ਕਮਾਂਡੋ ਕਰਨੀ ਚਾਹੀਦੀ ਹੈ। ਵੈਸੇ ਤਾਂ ਸਾਰੇ ਹੀ ਕਮਾਂਡੋ ਕਰਦੇ ਨੇ, ਇਹ ਗੱਲ ਨਹੀਂ ਹੈ ਕਿ ਜਿਨ੍ਹਾਂ ਨੇ ਸਾਰਿਆਂ ਨੇ ਬੇਸਿਕ ਕੀਤੀ ਵੀ ਸਾਰਿਆਂ ਨੂੰ ਇੱਕੋ ਵਾਰ ਹੀ ਫੇਰ ਬੈਚ ਦੇ ਵਿੱਚ ਉਹਨਾਂ ਨੂੰ ਕਮਾਂਡੋ ਕਰਨ ਲਈ ਭੇਜ ਦਿੱਤਾ ਜਾਊਗਾ, ਇਦਾਂ ਨਹੀਂ ਹੁੰਦਾ। ਜਿਹੜੀ ਬੇਸਿਕ ਆ, ਬੇਸਿਕ ਦੇ ਵਿੱਚ ਤਾਂ ਘੱਟੋ ਘੱਟ ਪੰਦਰਾਂ ਸੌ, ਦੋ ਹਜ਼ਾਰ ਜਾਂ ਮਤਲਬ ਪੰਜ ਹਜ਼ਾਰ ਦੀ ਗੈਦਰਿੰਗ ਤੱਕ ਵੀ ਬੱਚੇ ਜਿਹੜੇ ਆ ਬੇਸਿਕ ਟ੍ਰੇਨਿੰਗ ਕਰਦੇ ਨੇ। ਬਟ ਜਦੋਂ ਕਮਾਂਡੋ ਕਰਨ ਦੀ ਵਾਰੀ ਆਉਂਦੀ ਆ, ਉਹਦੇ ਵਿੱਚ ਜਿੱਦਾਂ ਕਿ ਦੋ ਹਜ਼ਾਰ ਗਿਆਰਾਂ ਵਾਲੇ ਵੀ ਇਸ ਸਮੇਂ ਕੁਛ ਕੁਛ ਜਾ ਰਹੇ ਨੇ, ਕੋਈ ਦੋ ਹਜ਼ਾਰ ਸੋਲਾਂ ਦੇ ਵਿੱਚ ਪਾਤੇ, ਠੀਕ ਆ। ਮੰਨ ਕੇ ਚੱਲੋ ਵੀ ਮੈਂ ਜਲੰਧਰ ਦੇ ਵਿੱਚ ਆ, ਜਲੰਧਰ ਦੇ ਵਿੱਚੋਂ ਤੀਹ ਬੰਦੇ ਮੰਗੇ ਆ, ਠੀਕ ਆ। ਤੀਹ ਬੰਦਿਆਂ ਦੇ ਵਿੱਚੋਂ ਜਿਨ੍ਹਾਂ ਦੀ ਉਮਰ ਚਾਲੀ ਸਾਲ ਤੋਂ ਥੱਲੇ ਆ, ਉਹਨਾਂ ਨੂੰ ਕਮਾਂਡੋ ਕੋਰਸ ਕਰਨ ਲਈ ਭੇਜਿਆ ਜਾਂਦਾ, ਠੀਕ ਆ। ਤੇ ਜਿਨ੍ਹਾਂ ਦੀ ਮਤਲਬ ਕਿ ਉਮਰ ਚਾਲੀ ਸਾਲ ਤੋਂ ਪਲੱਸ ਹੋ ਗਈ ਆ, ਹੋ ਸਕਦਾ ਉਹ ਬੰਦੇ ਐਕਸ ਸਰਵਿਸਮੈਨ ਹੋਣ ਜਾਂ ਮਤਲਬ ਕਿ ਸਿੱਧੇ ਹੋ ਸਕਦਾ ਉਹ ਬੰਦੇ ਐਕਸ ਸਰਵਿਸਮੈਨ ਹੋਣ ਜਿਨ੍ਹਾਂ ਦੀ ਉਮਰ ਚਾਲੀ ਪਲੱਸ ਹੋ ਗਈ ਆ, ਤਾਂ ਉਹਨਾਂ ਨੂੰ ਕਮਾਂਡੋ ਨਹੀਂ ਕਰਵਾਈ ਜਾਂਦੀ, ਕਿਉਂਕਿ ਉਹਨਾਂ ਨੇ ਆਲਮੋਸਟ ਜਿਹੜੇ ਵੈਪਨ ਦੀ ਜਾਣਕਾਰੀ ਬਹੁਤ ਜ਼ਿਆਦਾ ਫੌਜ ਦੇ ਵਿੱਚ ਲਈ ਹੁੰਦੀ ਆ। ਬਟ ਬਹੁਤ ਰੇਅਰ ਚਾਂਸ ਹੈ ਕਿ ਕਈ ਕਮਾਂਡੋ ਕਰਨ ਤੋਂ ਬਚ ਵੀ ਜਾਂਦੇ ਜਾਂ ਨੰਬਰ ਨਹੀਂ ਪੈਂਦਾ ਕਈ ਵਾਰੀ, ਮਤਲਬ ਕਿ ਹੱਥ ਨਹੀਂ ਲੱਗਦਾ ਮਹਿਕਮੇ ਦਾ, ਹਨਾ, ਵੀ ਉਹ ਲੱਕੀ ਹੋਊਗਾ ਬੰਦਾ, ਜਾਂ ਆਪਾਂ ਕਹਿ ਦਈਏ ਲੱਕੀ ਦਾ ਨਹੀਂ ਕਹਿ ਸਕਦੇ, ਅਨਲੱਕੀ ਹੈ ਬੰਦਾ ਵੀ ਜਿਹੜਾ ਕਮਾਂਡੋ ਕਰਨ ਨਹੀਂ ਗਿਆ, ਠੀਕ ਹੈ। ਕਮਾਂਡੋ ਕਰਨ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਮਤਲਬ ਕਿ ਇੱਕ ਸੈਲਫ ਕੌਨਫੀਡੈਂਸ ਹੁੰਦਾ, ਤੁਸੀਂ ਵੈਪਨ ਹੈਂਡਲਿੰਗ ਹੋ ਗਿਆ, ਵੈਪਨ ਓਪਨਿੰਗ ਹੋ ਗਿਆ, ਠੀਕ ਆ, ਹਰ ਇੱਕ ਪ੍ਰਕਾਰ ਦੀ ਤੁਸੀਂ ਉੱਥੇ ਮਤਲਬ ਜਿਹੜੀ ਜਾਣਕਾਰੀ ਵੈਪਨ ਬਾਰੇ ਲਓਗੇ। ਅਲੱਗ-ਅਲੱਗ ਮਤਲਬ ਕਿ ਅਸਲਾ ਬਹੁਤ ਤਰ੍ਹਾਂ ਦਾ ਹੁੰਦਾ ਉੱਥੇ ਵੈਪਨ ਕੋਰਸ, ਜਿਹੜਾ ਮਤਲਬ ਕਿ ਆਪਣਾ ਹੁੰਦਾ ਕਮਾਂਡੋ ਕੋਰਸ। ਤਾਂ ਚਾਲੀ ਸਾਲ ਤੋਂ ਨੀਚੇ ਇਦਾਂ ਕਿ ਦੋ ਹਜ਼ਾਰ ਗਿਆਰਾਂ ਵਾਲੇ ਵੀ ਮੁੰਡੇ ਹੈਗੇ ਆ, ਦੋ ਹਜ਼ਾਰ ਸੋਲਾਂ ਦੀ ਭਰਤੀ ਵਾਲੇ ਵੀ ਹੈਗੇ, ਔਰ ਸਾਡੇ ਜਿਹੜੇ ਦੋ ਹਜ਼ਾਰ ਇੱਕੀ ਵਾਲੇ ਵੀ ਹੈਗੇ ਆ। ਤਾਂ ਥੋੜੇ ਥੋੜੇ ਮੁੰਡੇ ਕਰਕੇ ਜਿਨ੍ਹਾਂ ਨੇ ਮਤਲਬ ਕਮਾਂਡੋ ਕੋਰਸ ਅਜੇ ਨਹੀਂ ਕੀਤਾ, ਉਹਨਾਂ ਦੀ ਜਿਵੇਂ ਪੰਜ ਦੋ ਹਜ਼ਾਰ ਗਿਆਰਾਂ ਵਾਲੇ ਚੋਂ ਚੱਕ ਲਏ, ਪੰਜ ਛੇ ਚੱਕ ਲਏ ਦੋ ਹਜ਼ਾਰ ਸੋਲਾਂ ਵਾਲੇ ਚੋਂ, ਤੇ ਕੋਈ ਦਸ ਬਾਰਾਂ ਬੰਦੇ ਚੱਕ ਲਏ ਦੋ ਹਜ਼ਾਰ ਇੱਕੀ ਦੀ ਭਰਤੀ ਚੋਂ। ਜਾਂ ਹੁਣ ਤੇ ਜਿੱਦਾਂ ਹੁਣ ਦੋ ਹਜ਼ਾਰ ਤੇਈ ਵਾਲੇ ਬੇਸਿਕ ਟ੍ਰੇਨਿੰਗ ਕਰ ਰਹੇ ਨੇ, ਤੇ ਉਹਨਾਂ ਨੂੰ ਜਦੋਂ ਮਤਲਬ ਕਿ ਬੈਚ ਪਾਸ ਕਰਵਾਇਆ ਜਾਊਗਾ ਉਸ ਤੇ ਉਸ ਤੋਂ ਬਾਅਦ ਉਹਨਾਂ ਦਾ ਜਿਹੜਾ ਨੰਬਰ ਆ ਕਮਾਂਡੋ ਦੇ ਵਿੱਚ ਪੈਂਦਾ ਜਾਊਗਾ। ਅਸੀਂ ਜਦੋਂ ਮਤਲਬ ਪਾਸ ਆਊਟ ਹੋ ਕੇ ਆਏ ਸੀਗੇ, ਸਾਡੀ ਪੀਓਪੀ ਹੋਈ ਸੀ, ਪਾਸਿੰਗ ਆਊਟ ਪਰੇਡ, ਉਸ ਤੋਂ ਬਾਅਦ ਆਉਂਦਿਆਂ ਸਾਰ ਇੱਕ ਕਮਾਂਡੋ ਦਾ ਜਿਹੜਾ ਬੈਚ ਗਿਆ ਸੀਗਾ, ਜਿਹਦੇ ਵਿੱਚ ਜਿੱਦਾਂ ਮੈਂ ਤੁਹਾਨੂੰ ਦੱਸਿਆ ਵੀ ਬੰਦੇ ਮੰਗੇ ਗਏ ਸੀਗੇ, ਤਾਂ ਸਾਡੇ ਨਵੇਂ ਮੁੰਡੇ ਕੁੜੀਆਂ, ਜਿਵੇਂ ਅਸੀਂ ਹਜੇ ਨਵੇਂ ਨਵੇਂ ਟ੍ਰੇਨਿੰਗਸ ਤੋਂ ਬਾਅਦ ਮਤਲਬ ਰਿਕਰੂਟ ਤੋਂ ਬਾਅਦ ਸਿੱਧੇ ਕਾਂਸਟੇਬਲ ਬਣੇ, ਤਾਂ ਸਾਡੇ ਮੁੰਡੇ ਕੁੜੀ ਨੂੰ ਪੰਜ ਛੇ ਮੁੰਡੇ ਕੁੜੀਆਂ ਭੇਜੇ ਗਏ ਸੀਗੇ ਕਮਾਂਡੋ ਕੋਰਸ ਤੇ। ਫਿਰ ਜਿੱਦਾਂ ਹੀ ਅਗਲੀ ਵਾਰੀ ਜਦੋਂ ਫਿਰ ਕਮਾਂਡੋ ਕੋਰਸ ਦੀ ਮਤਲਬ ਕਿ ਇੱਕ ਲਿਸਟ ਆਉਂਦੀ ਹੈ ਵੀ ਫਿਰ ਬੰਦੇ ਭੇਜੋ ਵੀ ਉਹ ਵਾਲਾ ਪਾਸ ਹੋਣ ਵਾਲਾ, ਤਾਂ ਨਵੇਂ ਬੰਦੇ ਹੋਰ ਭੇਜੇ ਜਾਣ। ਤਾਂ ਜਿਨ੍ਹਾਂ ਨੇ ਕਮਾਂਡੋ ਕੋਰਸ ਅਜੇ ਕਰਨਾ ਉਹਨਾਂ ਦਾ ਨਾਮ ਪੈਂਦਾ, ਠੀਕ ਹੈ, ਜਿਹੜੇ ਕੋਰਸ ਕਰੇ that's all, ਠੀਕ ਆ। ਇਸੇ ਤਰ੍ਹਾਂ ਹੀ ਮਤਲਬ ਕਿ ਜਿੱਦਾਂ ਜਿੱਦਾਂ ਨੰਬਰ ਆਈ ਜਾਂਦਾ ਪਤਾ ਲੱਗਦਾ ਰਹਿੰਦਾ ਮਹਿਕਮੇ ਨੂੰ, ਲਿਸਟਾਂ ਦੇ ਵਿੱਚ ਟਿਕ ਹੋਈ ਜਾਂਦਾ ਵੀ ਆਹ ਬੰਦੇ ਨੇ ਕਮਾਂਡੋ ਕੋਰਸ ਕਰ ਲਿਆ, ਕਮਾਂਡੋ ਕੋਰਸ ਕਰ ਲਿਆ, ਤਾਂ ਹੌਲੀ ਹੌਲੀ ਵਾਰੀ ਜਿਹੜੀ ਹੈਗੀ ਆ ਉਹ ਸਾਰਿਆਂ ਦੀ ਆਉਂਦੀ ਜਾਂਦੀ ਹੈ, ਠੀਕ ਆ। ਫਿਰ ਜਿਹੜੇ ਨਵੇਂ ਹੁਣ ਜਿੱਦਾਂ ਦੋ ਹਜ਼ਾਰ ਤੇਈ ਵਾਲੇ ਆਉਣਗੇ ਜਾਂ ਤੁਸੀਂ ਦੋ ਹਜ਼ਾਰ ਚੌਵੀ ਵਾਲੇ ਜਾਂ ਦੋ ਹਜ਼ਾਰ ਪੱਚੀ ਵਾਲੇ, ਜਿਵੇਂ ਜਿਵੇਂ ਬੇਸਿਕ ਟ੍ਰੇਨਿੰਗ ਕਰਕੇ ਆਈ ਜਾਣਗੇ, ਉਸ ਤੋਂ ਬਾਅਦ ਜਿਹੜਾ ਤੁਹਾਡਾ ਕਮਾਂਡੋ ਦੇ ਵਿੱਚ ਨੰਬਰ ਪਈ ਜਾਊਗਾ। ਜ਼ਰੂਰੀ ਨਹੀਂ ਗਾ ਕਿ ਇਕੱਲੇ ਡਿਸਟ੍ਰਿਕਟ ਵਾਲੇ ਕਰਦੇ ਆ, ਆਰਮਡ ਵਾਲੇ ਵੀ ਕਮਾਂਡੋ ਕਰਦੇ, ਚਾਹੇ ਉਹ ਕਮਾਂਡੋ ਦੇ ਵਿੱਚ ਆ ਤੇ ਚਾਹੇ ਉਹ ਮਤਲਬ ਪੀਏਪੀ ਦੇ ਵਿੱਚ ਆ, ਆਈਆਰਬੀ, ਜਿਸ ਮਰਜ਼ੀ ਮਤਲਬ ਕਿ ਵਿੰਗ ਦੇ ਵਿੱਚ ਹੋਣ, ਕਮਾਂਡੋ ਸਾਰਿਆਂ ਨੂੰ ਕਰਨੀ ਹੀ ਪੈਂਦੀ ਆ। ਠੀਕ ਹੈ ਜੀ। ਕਮਾਂਡੋ ਕੋਰਸ ਦੇ ਨਾਲ ਮਤਲਬ ਕਿ ਤੁਹਾਨੂੰ ਮੈਂ ਦੱਸਿਆ ਵੀ ਬਹੁਤ ਜ਼ਿਆਦਾ ਜਿਵੇਂ ਕਹਿ ਸਕਦੇ ਹਾਂ ਵੀ ਇੱਕ ਸੈਲਫ ਕੌਨਫੀਡੈਂਸ ਵੀ ਆਉਂਦਾ ਔਰ ਮਤਲਬ ਕਿ ਵੈਪਨ ਦੀ ਜਾਣਕਾਰੀ ਫੋਰਸ ਨੂੰ ਹੋਣੀ ਚਾਹੀਦੀ, ਇਸ ਕਰਕੇ ਜਿਹੜਾ ਸਾਰਿਆਂ ਨੂੰ ਉਹ ਵੈਪਨ ਦਾ ਜਿਹੜਾ ਕੋਰਸ ਆ, ਆਪਣਾ ਕਮਾਂਡੋ ਦਾ ਕੋਰਸ ਆ, ਉਹ ਕਰਵਾਇਆ ਜਾਂਦਾ। ਠੀਕ ਹੈ ਜੀ। ਤਾਂ ਇਹ ਸੀ ਸਾਰਾ ਕਮਾਂਡੋ ਰਿਲੇਟਡ ਕਿ ਕਾਫੀ ਮੈਨੂੰ ਸਟੂਡੈਂਟਸ ਜਿਹੜੇ ਪੁੱਛ ਰਹੇ ਸੀ ਵੀ ਕਮਾਂਡੋ ਤੇ ਕਮਾਂਡੋ ਕੋਰਸ ਦੇ ਵਿੱਚ ਕੀ ਫਰਕ ਆ, ਸਾਨੂੰ ਸਮਝਾਓ। ਤੇ ਉਮੀਦ ਕਰਦਾ ਕਿ ਤੁਸੀਂ ਸਾਰੀ ਵੀਡੀਓ ਚੰਗੀ ਤਰ੍ਹਾਂ ਦੇਖੀ, ਤੁਹਾਨੂੰ ਸਮਝ ਲੱਗ ਗਈ ਹੋਊ ਵੀ ਕਮਾਂਡੋ ਤੇ ਕਮਾਂਡੋ ਫੋਰਸ ਦੇ ਵਿੱਚ ਕੀ ਅੰਤਰ ਆ। ਠੀਕ ਹੈ, ਜਿਹੜਾ ਕੋਰਸ ਤੇ ਫੋਰਸ ਦੇ ਵਿੱਚ ਤੁਹਾਨੂੰ ਅੰਤਰ ਪਤਾ ਲੱਗ ਗਿਆ ਹੋਊਗਾ। ਤੇ ਇਸੇ ਤਰ੍ਹਾਂ ਹੀ ਚੈਨਲ ਨਾਲ ਬਣੇ ਰਹੋ, ਤੁਹਾਡੇ ਜਿਹੜੇ ਡਾਊਟਸ ਆ ਆਉਣ ਵਾਲੇ ਦਿਨਾਂ ਵਿੱਚ ਕਲੀਅਰ ਕਰਦਾ ਰਹੂੰਗਾ। ਤੇ ਮਿਲਦੇ ਹਾਂ ਫਿਰ ਕਿਸੇ ਹੋਰ ਟੌਪਿਕ ਤੇ ਕਿਸੇ ਹੋਰ ਵੀਡੀਓ ਵਿੱਚ, ਤੇ ਚੈਨਲ ਨੂੰ ਇਸ ਤਰ੍ਹਾਂ ਸਪੋਰਟ ਕਰਦੇ ਰਹੋ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜੈ ਹਿੰਦ, ਜਿਉਂਦੇ ਵਸਦੇ ਰਹੋ।